ਹਾਂਜੀ ਇੱਕੋ ਆਪਣੇ ਸਮਾਜ ਦੇ ਵਿੱਚ ਨਵਾਂ ਜਿਹੜਾ ਕੰਮ ਚੱਲ ਰਿਹਾ ਹੈ ਸਾਈਬਰ ਠੱਗੀ ਦਾ ਤੇ ਬਹੁਤ ਕੰਮ ਚੱਲ ਰਿਹਾ ਔਰ ਬਲateral ਅਫਸਰਾਂ ਨੂੰ ਸਾਡੇ ਸੀਨੀਅਰ ਅਫਸਰ ਐਸਐਸਪੀ ਸਾਹਿਬ ਸ੍ਰੀ ਸੰਦੀਪ ਮਲਕ ਜੀ ਸਾਡੇ ਐਸਪੀਡੀ ਸਾਹਿਬ ਅ ਸ੍ਰੀ ਪ੍ਰਬੰਦਰ ਸਿੰਘ ਹੀਰ ਜੀ ਉਹਨਾਂ ਦੇ ਦਿਸ਼ਾ ਨਿਰਦੇਸ਼ ਹੀਠ ਸਾਨੂੰ ਸਾਈਬਰ ਠੱਗਾਂ ਦੇ ਸਿਕੰਜਾ ਕਸਣ ਵਾਸਤੇ ਦਿਸ਼ਾ ਨਿਰਦੇਸ਼ ਦਿੱਤੇ ਗਏ ਜਿਹਦੇ ਤਹਿਤ ਸਾਨੂੰ ਇੱਕ ਐਪਲੀਕੇਸ਼ਨ ਆਈ ਸੀਗੀ ਜਿਹਦੇ ਵਿੱਚੋਂ ਕਰਾਲੇ ਪਿੰਡ ਤੋਂ ਅਜੀਤ ਸਿੰਘ ਦੀ ਅ ਜਿਹਨੂੰ ਸਾਡੇ ਐਸਆਈ ਮਨਦਰਜੀਤ ਕੌਰ ਜਿਹੜੇ ਡੀਲ ਕਰ ਰਹੇ ਸੀਗੇ ਉਹਦੇ ਵਿੱਚ ਇਹ ਬੰਦਾ ਜਿਹੜਾ ਸਾਡੇ ਪਿੱਛੇ ਖੜਾ ਜਸਵੀਰ ਸਿੰਘ ਵਾਸੀ ਗਲੀ ਨੰਬਰ 3 ਬਾਬਾ ਦੀਪ ਸਿੰਘ ਨਗਰ ਕਰਤਾਰ ਸਿੰਘ ਪੁੱਤਰ ਜਸਵੀਰ ਸਿੰਘ ਗਲੀ ਨੰਬਰ 3 ਬਾਬਾ ਦੀਪ ਸਿੰਘ ਨਗਰ ਡਿਵੀਜ਼ਨ ਨੰਬਰ 8 ਜਲੰਧਰ ਤੋਂ ਇਹ ਲੋਕਾਂ ਨੂੰ ਪੀਟੀਐਮ ਤੇ ਜਾ ਕੇ ਚਾਂਸੇ ਵਿੱਚ ਲੈ ਕੇ ਪੀਟੀਐਮ ਬਦਲ ਕੇ ਜਿਹੜਾ ਇਹ ਪੈਸੇ ਕਢਵਾ ਲਿੰਦਾ ਸੀਗਾ ਔਰ ਇਹਦੇ ਵਿੱਚ ਦੇਖੋ ਤੁਸੀਂ ਵੀ ਇਹ ਕਰੀਬ 53 ਏਟੀਐਮ ਜਿਹੜੇ ਆ ਇਹਦੇ ਵਿੱਚੋਂ ਮਤਲਬ ਇਹਦੀ ਜੇਬ ਚੋਂ ਸਾਨੂੰ ਮਿਲੇ ਆ ਜਿਹੜੇ ਕਿ ਸਾਰੇ ਜਿਹੜੇ ਇੱਕ ਸਾਡੇ ਕੋਲ ਜਿਹੜਾ ਹੈਗੇ ਆ ਜੀਤ ਸਿੰਘ ਕਰਾਲੇ ਤੋਂ ਉਹਨਾਂ ਦਾ ਆਈਟਮ ਜਿਹੜਾ ਉਹਨਾਂ ਨੇ ਦਰਖਾਸਤ ਦਿੱਤੀ ਸੀ ਉਹਨਾਂ ਦਾ ਆਈਟਮ ਵੀ ਇਹਦੇ ਵਿੱਚ ਸਾਨੂੰ ਮਿਲਿਆ ਹੈ ਔਰ ਇਹਨੇ ਕਾਫੀ ਇਹਦੇ ਘੜੀਆਂ ਨੇ ਚੋਰੀਆਂ ਚਿਕਾਰੀਆਂ ਕੀਤੀਆਂ ਸਾਡੇ ਇਨਸਪੈਕਟਰ ਸਾਹਿਬ ਐਸ ਐਚ ਓ ਗੁਰਿੰਦਰਜੀਤ ਨਾਗਰਾ ਔਰ ਇਹਨਾਂ ਦੀ ਟੀਮ ਨਾਲ ਆਪਣੇ ਐਸ ਐਮ ਮਨਿੰਦਰਜੀਤ ਕੌਰ ਔਰ ਵਿਕਾਸ ਮੇਤਾ ਪਨੀਤ ਜਿਨ੍ਹਾਂ ਨੇ ਇਹਨਾਂ ਨੂੰ ਬੜੀ ਮੁਸ਼ਕਲ ਤੋਂ ਕਰਕੇ ਇਹਨੂੰ ਇਥੋਂ ਪੀ ਐਨ ਬੀ ਬੈਂਕ ਦੇ ਬਾਹਰੋਂ ਇਹਨੂੰ ਰੌਂਡ ਆਪ ਕਰਕੇ ਮਜਬੂਰ ਪੁੱਛਗਿਸ਼ ਕਰਕੇ ਔਰ ਇਹਦੇ ਨੂੰ ਪਰਚਾ ਦਰਜ ਕਰਕੇ ਪੇਸ਼ ਅਦਾਲਤ ਕਰਕੇ ਰਮਾਨ ਲਿਆ ਤੇ ਹੁਣ ਅੱਗੇ ਫਰਦਰ ਕੋਸ਼ਿਸ਼ ਕੇ ਚੱਲ ਰਹੀ ਜੋ ਜੋ ਅੱਗੇ ਸਾਹਮਣੇ ਇਨਵੈਸਟੀਗੇਸ਼ਨ ਦੇ ਵਿੱਚ ਆਏਗਾ ਉਹਨੂੰ ਅਮਲ ਦੇ ਵਿੱਚ ਲਿਆਂਦਾ ਜਾਏ। ਥੈਂਕ ਯੂ ਜਿਹੜਾ ਇੱਕ ਦੋ ਸਾਡੇ ਕੋਲ ਐਪਲੀਕੇਸ਼ਨ ਆਈਆਂ ਜਿਹੜਾ ਅਜੀਤ ਸਿੰਘ ਕਰਾਲੇ ਤੋਂ ਆ ਉਹਨਾਂ ਤੋਂ 80000 ਰੁਪਏ ਇਹਨੇ ਕਢਵਾ ਲਿਆ ਸੀਗਾ ਔਰ ਇਹ ਲੱਖਾਂ ਦੀ ਹੈ। ਮਤਲਬ ਕਾਫੀ ਜ਼ਿਆਦਾ ਹੈਗਾ ਜ ਜਦਾਂ 80000 ਰੁਪਏ ਦਾ ਕਢਵਾਇਆ ਹੈ ਹੋਰ ਵੀ ਇੱਕ ਦੋ ਬੰਦੇ ਸਾਡੇ ਕੋਲ ਬਾਹਰ ਆਏ ਆ ਤੈਨੂੰ ਮਲਾਉਣੇ ਆ। ਉਹਨੇ ਬਹੁਤ ਮੋਟਾ ਮਤਲਬ 3 ਲੱਖ ਰੁਪਏ ਤੇ ਸਾਡੇ ਸਾਹਮਣੇ ਆ ਗਿਆ ਮਦਈ ਜਿਹੜੇ ਹੈਗੇ ਆ ਉਹਨਾਂ ਨੇ ਪਛਾਣ ਵੀ ਲਿਆ ਆ ਇਹਨੂੰ ਅ ਇਹ ਥੋੜਾ ਇੱਕ ਸ਼ਾਤਬ ਮਾਈਂਡ ਬੰਦਾ ਆ ਕਿਉਂਕਿ ਜਦੋਂ ਮਦਈ ਦੂਸਰਾ ਬੰਦਾ ਕੋਈ ਸਿਵਲ ਲਾਈਨ ਦਾ ਬੰਦਾ ਬੰਦਾ ਆ ਤੇ ਇਹ ਉਹਦੇ ਨਾਲ ਰਾਜੀਨਾਮਾ ਕਰ ਲੈਂਦਾ ਆ ਪਰ ਹੁਣ ਸਾਡੇ ਜਿਹੜੇ ਆ ਇਸ ਇਸ ਇਨਵੈਸਟੀਗੇਸ਼ਨ ਗੇਸ਼ਨ ਵਿੱਚ ਸਾਡੇ ਐਸਏ ਮਨਿੰਦਰਜੀਤ ਕੌਰ ਉਹਨਾਂ ਨੇ ਮੁਕੱਦਮਾ ਦਰਜ ਕਰਕੇ ਹੁਣ ਅੱਗੇ ਅਸੀਂ ਇਹਦੀ ਪੁਸ਼ਕਿਸ਼ ਕਰਾਂਗੇ ਜੋ ਵੀ ਅੱਗੇ ਕੀ ਕੀ ਮਾਮਲਾ ਪਹਿਲੀ ਹੀ ਦਰਜ ਹੈ ਜੀ ਹਾਂਜੀ ਹਾਂਜੀ ਇਹਦੇ ਤੇ ਪਹਿਲਾਂ ਆਲਰੇਡੀ ਮੁਕਦਮੇ ਦਰਜ ਹੈਗੇ ਜੀ ਚਾਰ ਮੁਕਦਮੇ ਦਰਜ ਹੈਗੇ ਆ ਇੱਕ ਪਹਿਲਾ ਹਿਆਰਪੁਰ ਦਾ ਟਾਂਡੇ ਦਾ ਹੀ ਹੈਗਾ ਇੱਕ ਆਪਣੇ ਸਿਟੀ ਨਵਾਂ ਸ਼ਹਿਰ ਦਾ ਵੀ ਹੈਗਾ ਔਰ ਇਹਦੇ ਨਾਲ ਹੁਣ ਜਿਹੜੇ ਅੱਗੇ ਇਹਦੇ ਕੜੀ ਦੇ ਵਿੱਚ ਜਿਹੜੇ ਜਿਹੜੇ ਬੰਦੇ ਆਉਣਗੇ ਕਿੰਨੇ ਪੈਸੇ ਕਿਹੜੇ ਕਿਹੜੇ ਖਾਤਿਆਂ ਦੇ ਵਿੱਚ ਟ੍ਰਾਂਸਫਰ ਕੀਤੇ ਆ ਉਹ ਵੀ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਸਾਹਮਣੇ ਇਹਨਾਂ ਨੂੰ ਲਿਆਵਾਂਗੇ ਪਾਸਪੋਰਟ ਕਿਦਾਂ ਡਿਸਪਲੇ ਕਰਦਾ ਜੀ ਇਹ ਸਾਰਾ ਕੁਝ ਇਹਨਾਂ ਦਾ ਇਹਨੂੰ ਪਤਾ ਹੈ ਜੀ ਜੇ ਪਹਿਲਾਂ ਧੋਖੇ ਦੇ ਨਾਲ ਉਹ ਉਹਦੇ ਪਾਸਪੋਰਟ ਪੁੱਛ ਲੈਂਦਾ ਸੀਗਾ ਪਾਸਪੋਰਟ ਦਾ ਪੁੱਛ ਕੇ ਉਹਦਾ ਉਹਦਾਂ ਦਾ ATM ਨੂੰ ਦੇ ਦਿੰਦਾ ਸੀਗਾ ਉਹ ਬੰਦਾ ATM ਲੈ ਕੇ ਚਲੇ ਜਾਂਦਾ ਸੀ ਕਿ ਇਹ ਪੈਸੇ ਨਹੀਂ ਨਿਕਲਨੇ ਉਹਦਾ ATM ਜਲਾਸਰੀ ਵਾਲਾ ATM ਲਾ ਕੇ ਪਾਸਵਰਡ ਲਾ ਕੇ ਤੇ ਫਿਰ ਪੈਸੇ ਕਢਵਾ ਕੇ ਚਲੇ ਜਾਂਦਾ ਸੀ ਕੋਲੇ ਬਾਲੇ ਲੋਕਾਂ ਨਾਲ ਇਹ ਇਹ ਟਾ ਕੀ ਕਰਦਾ ਸੀ ਜੀ